ਕਿ ਇਹੋ ਜਿਹੀ ਕਮਜ਼ੋਰ ਹਕੂਮਤ ਬਾਬਾ ਜੀ, ਵੇਖੀ ਨਹੀਂ ਕਿਤੇ ਹੋਰ ਹਕੂਮਤ, ਵੇਖੀ ਨਹੀਂ ਕਿਤੇ ਹੋਰ ਹਕੂਮਤ ਬਾਬਾ ਜੀ। ਕਿ ਪਿਛਲੀ ਨਾਲ ਵੀ ਸਾਡਾ ਇਹੀਓ ਰੌਲਾ ਸੀ, ਪਿਛਲੀ ਨਾਲ ਵੀ ਸਾਡਾ ਇਹੀਓ ਰੌਲਾ ਸੀ, ਇਹ ਵੀ ਪੱਕੀ ਚੋਰ ਹਕੂਮਤ ਬਾਬਾ ਜੀ। ਇੱਕ ਮੈਂ ਛੋਟੀ ਜਿਹੀ ਕਵਿਤਾ ਬਾਬਾ ਨਜ਼ਮੀ ਦੀ ਆਪ ਜੀ ਦੇ ਨਾਲ ਸਾਂਝੀ ਕਰਾਂ। ਗੱਲ ਚੱਲੀ ਸੀ ਜੀ ਹਕੂਮਤ ਦੀ। ਜਦੋਂ ਵੀ ਕੋਈ ਵੀ ਹਕੂਮਤ ਆਈ ਹੈ ਤੇ ਕਿਰਤੀਆਂ ਨੂੰ ਹਮੇਸ਼ਾ ਮਾਰ ਪੈਂਦੀ ਰਹੀ ਹੈ। ਇਸ ਹਕੂਮਤ ਦੇ ਲਈ ਹਕੂਮਤ ਦੇ ਨਾਲ ਹਮੇਸ਼ਾ ਲੜਨਾ ਪਿਆ ਕਿ ਬਾਬਾ ਨਜ਼ਮੀ ਦੀਆਂ ਲਾਈਨਾਂ ਨੇ। ਉਸ ਤੋਂ ਬਾਅਦ ਮੈਂ ਆਪਣੀ ਇੱਕ ਕਵਿਤਾ ਹਿੰਦੀ ਦੇ ਵਿੱਚ ਲਾਉਂਗਾ ਕਿ ਇਹੋ ਜਿਹੀ ਕਮਜ਼ੋਰ ਹਕੂਮਤ ਬਾਬਾ ਜੀ, ਨਾਲ ਨਾਲ ਸਾਥ ਵੀ ਦਈਓ ਜੀ, ਕਿ ਇਹੋ ਜਿਹੀ ਕਮਜ਼ੋਰ ਹਕੂਮਤ ਬਾਬਾ ਜੀ, ਵੇਖੀ ਨਹੀਂ ਕਿਤੇ ਹੋਰ ਹਕੂਮਤ, ਵੇਖੀ ਨਹੀਂ ਕਿਤੇ ਹੋਰ ਹਕੂਮਤ ਬਾਬਾ ਜੀ। ਕਿ ਪਿਛਲੀ ਨਾਲ ਵੀ ਸਾਡਾ ਇਹੀਓ ਰੌਲਾ ਸੀ, ਪਿਛਲੀ ਨਾਲ ਵੀ ਸਾਡਾ ਇਹੀਓ ਰੌਲਾ ਸੀ, ਇਹ ਵੀ ਪੱਕੀ ਚੋਰ ਹਕੂਮਤ ਬਾਬਾ ਜੀ। ਕਿ ਚਲੋ ਆਖੀਏ ਖਾਕੀ ਵਰਦੀ ਵਾਲੇ ਨੇ, ਚਲੋ ਆਖੀਏ ਖਾਕੀ ਵਰਦੀ ਵਾਲੇ ਨੂੰ, ਕਰਦੀ ਪਈ ਏ ਬੋਰ ਹਕੂਮਤ ਬਾਬਾ ਜੀ। ਕੁਝ ਦਿਨਾਂ ਦੀ ਇਹ ਵੀ ਪ੍ਰਾਹੁਣੀ ਲੱਗਦੀ ਏ, ਕੁਝ ਕੁ ਦਿਨਾਂ ਦੀ ਇਹ ਵੀ ਪ੍ਰਾਹੁਣੀ ਲੱਗਦੀ ਏ, ਚੱਲੇ ਜਿਹੜੀ ਟੋਰ ਹਕੂਮਤ ਬਾਬਾ ਜੀ। ਇਹ ਹਕੂਮਤਾਂ ਜਿਹੜੀਆਂ ਕਿਸੇ ਦਾ ਹੱਕ ਮਾਰਦੀਆਂ ਨੇ ਨਾ, ਇਹ ਜ਼ਿਆਦਾ ਸਮੇਂ ਟਿਕਦੀਆਂ ਨਹੀਂ। ਕਿ ਚੌਧਰੀ ਖਾਨ ਵਡੇਰੇ ਮੈਂ ਅਜਮਾ ਲਏ ਨੇ, ਆਵੇ ਨਵੀਂ ਨਕੋਰ ਹਕੂਮਤ ਬਾਬਾ ਜੀ। ਕਿ ਸਾਨੂੰ ਲੱਗੇ ਭੈੜੀ ਗਿਰਝਾਂ ਚਿੱਲਾਂ ਤੋਂ, ਬਣ ਬਣ ਦੱਸੇ ਮੋਰ ਹਕੂਮਤ ਬਾਬਾ ਜੀ, ਬਣ ਬਣ ਦੱਸੇ ਮੋਰ ਹਕੂਮਤ ਬਾਬਾ ਜੀ। ਨਿੱਤ ਸਵੇਰੇ ਸਾਡੀ ਝੋਲੀ ਪਾਉਂਦੀ ਏ ਮਸਲਾ ਨਵਾਂ ਨਕੋਰ ਹਕੂਮਤ ਬਾਬਾ ਜੀ। ਇਹ ਨਿੱਤ ਨਵੇਂ ਮਸਲੇ ਸਾਡੀ ਝੋਲੀ ਦੇ ਵਿੱਚ ਆਉਂਦੇ ਨੇ, ਅਸੀਂ ਇਹਨਾਂ
ਜੇਕਰ ਤੁਹਾਨੂੰ ਸਾਡਾ ਕੰਟੈਂਟ ਵਧੀਆ ਲੱਗਦਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਓ ਤੇ ਨਾਲ ਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਜੀ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਤੁਸੀਂ ਬਹੁਤ ਸਪੋਰਟ ਕਰਦੇ ਹੋ ਸਾਡੀ ਵੀਡੀਓਜ਼ ਨੂੰ। ਧੰਨਵਾਦ ਜੀ। ਛੇਤੀ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਤੇ ਨਵੀਂ ਕਵਿਤਾ ਦੇ ਨਾਲ।